ਭਾਈ ਸਾਹਿਬ ਜੀ ਚੱਕਣਗੇ ਸਹੁੰ, ਖਾਣਗੇ ਸਹੁੰ ਸੰਵਿਧਾਨ ਦੀ?
ਹੁਣ ਉਹ ਆਪਾਂ ਜੇ ਉੱਥੇ ਜਾਣਾ ਤੇ ਉਹਨੂੰ ਫਾਲੋ ਕਰਨਾ ਪਊਗਾ।
ਨਹੀਂ, ਅਸੀਂ ਨਹੀਂ ਮੰਨਦੇ ਕਿਸੇ ਸੰਵਿਧਾਨ ਨੂੰ।
ਜੇ ਭਾਈ ਸਾਹਿਬ ਆ ਗਏ, ਬਾਕੀ ਦੇ ਨਾ ਆਏ, ਕੀ ਲੱਗਦਾ ਹੈ ਕਿ ਬਾਕੀ ਦੇ ਬਗਾਵਤ ਸ਼ੁਰੂ ਕਰ ਦੇਣਗੇ?
ਉਹ ਤੇ ਮੇਰਾ ਖਿਆਲ ਹੈ ਕਿ ਸਾਰੇ ਸੰਤੁਸ਼ਟ ਹੀ ਆ, ਬਾਕੀ ਕਿਸੇ ਵੇਲੇ ਕੋਈ ਹੋ ਵੀ ਸਕਦੀ ਕੋਈ ਉਨੀ ਇੱਕੀ ਕਿਸੇ ਨੂੰ।
ਤੇ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਣਗੇ, ਸਮਝੌਤੇ ਤਹਿਤ ਆਣਗੇ ਜਾਂ ਉਹ ਫਿਰ ਆਪਣੀ ਅਣਖ ਨਾਲ ਬਾਹਰ ਆਣਗੇ?
ਫਿਰ ਸਾਨੂੰ ਕਿਹੜੇ ਕੁੱਤੇ ਨੇ ਵੱਢਿਆ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਫਿਰੀਏ?
ਅੰਮ੍ਰਿਤਪਾਲ ਨੂੰ ਮੇਰਾ ਖਿਆਲ ਹੈ ਸਮਝੌਤਾ ਕਰਨਾ ਹੁੰਦਾ ਤਾਂ ਪਹਿਲਾਂ ਵੀ ਕਰ ਸਕਦੇ ਸੀ।
ਕੀ ਲੱਗਦਾ ਕਿ ਸਟੈਂਡ ਰਹੇਗਾ ਉੱਥੇ ਵੀ ਜਦੋਂ ਪਾਰਲੀਮੈਂਟ ਦੇ ਵਿੱਚ ਐਂਟਰੀ ਹੋਏਗੀ, ਹੱਥ ਦੇ ਵਿੱਚ ਸ਼੍ਰੀ ਸਾਹਿਬ ਹੋਏਗੀ, ਤੇ ਕਿਉਂਕਿ ਮਾਨ ਸਾਹਿਬ ਹੋਰਾਂ ਦਾ ਵੀ ਜ਼ਿਕਰ ਚੱਲਦਾ ਸੀਗਾ ਤਾਂ ਉਹਨਾਂ ਨੂੰ ਰੋਕ ਲਿਆ ਗਿਆ ਸੀ ਕਿ ਕਿਰਪਾਨ ਲੈ ਕੇ ਨਹੀਂ ਜਾ ਸਕਦੇ।
ਤੇ 9 ਇੰਚੀ ਸਾਨੂੰ ਸੰਵਿਧਾਨ ਪਾਰਲੀਮੈਂਟ 'ਚ ਲੈ ਕੇ ਜਾਣ ਦੀ ਇਜਾਜ਼ਤ ਦਿੰਦਾ ਤੇ ਉਹ ਲੈ ਕੇ ਜਾਣਗੇ। ਸਰਕਾਰ ਇਦਾਂ ਦਾ ਮੇਰੇ ਖਿਆਲ ਕੋਈ ਫੈਸਲਾ ਨਹੀਂ ਕਰੂਗੀ ਜਿਹੜਾ ਲੋਕ ਭਾਵਨਾਵਾਂ ਲੋਕਾਂ ਦੇ, ਇੰਨੇ ਲੋਕਾਂ ਦਾ ਵੱਡਾ ਨੁਮਾਇੰਦਾ ਹੋਵੇ ਤੇ ਉਹਨੂੰ ਕੋਈ ਸਹੁੰ ਚੁਕਾਉਣ ਤੋਂ ਜਾਂ ਉਹਨਾਂ ਨੂੰ ਉਹਨਾਂ ਦੀ ਮੈਂਬਰਸ਼ਿਪ ਖਾਰਜ ਕਰਕੇ ਸਰਕਾਰ ਫਿਰ ਉਹ ਤੇ ਫਿਰ ਬਹੁਤ ਵੱਡਾ ਕੋਈ ਆਪਣੇ ਵਾਸਤੇ ਖਤਰਾ ਜਾਂ ਪੰਜਾਬ ਵਾਸਤੇ ਉਹ ਅੱਗ ਲਾਉਣ ਵਾਲੀ ਗੱਲ ਕਰਨ ਵਾਲੀ ਗੱਲ ਹੈ।
ਤੁਹਾਨੂੰ ਲੱਗਦਾ ਕਿ ਕੋਈ ਮਾਫੀਨਾਮਾ ਨਹੀਂ ਭਾਈ ਸਾਹਿਬ ਵੱਲੋਂ ਮੰਗਿਆ ਜਾਏਗਾ, ਕੋਈ ਇਸ ਤਰੀਕੇ ਨਾਲ ਗੱਲ ਨਹੀਂ ਹੋਏਗੀ, ਤੇ ਜਿਹੜੀ ਅਣਖ ਦੀ ਗੱਲ ਹੈ ਕਿ ਅਣਖ ਦੇ ਨਾਲ ਹੀ ਸਮ ਬਾਹਰ ਆਣਗੇ?
ਮਾਫੀਨਾਮੇ ਵਾਲੀ ਕਿਹੜੀ ਗੱਲ ਹੈ ਜੀ? ਉਹ ਮਾਫੀਨਾਮਾ ਉਹਨਾਂ ਦੇ ਵਿੱਚ ਕੋਈ ਐਡਾ ਗੁਨਾਹ ਕਿਹੜਾ ਕਿਹੜਾ ਗੁਨਾਹ ਕੀਤਾ? ਇਹ ਵੀ ਹਿੰਮਤ ਰੱਖਦੇ ਕਿ ਜੇ ਸਰਕਾਰ ਨਹੀਂ ਛੱਡਦੀ ਤਾਂ ਉਹ ਅੱਗੇ ਕੋਈ, ਸਾਨੂੰ ਤਾਂ ਰੋਜ਼ ਲੋਕ ਕਹਿ ਰਹੇ ਕਿ ਤੁਸੀਂ ਅਗਲਾ ਪ੍ਰੋਗਰਾਮ ਦੱਸੋ ਕੋਈ। ਉਹ ਮੇਰਾ ਖਿਆਲ ਹੈ ਕਿ ਕਿਸੇ ਇਹੋ ਜਿਹੇ ਸਮਝੌਤੇਵਾਦੀ ਤੇ ਮੇਰਾ ਖਿਆਲ ਨਹੀਂ ਹੋ ਸਕਦੇ, ਕਦੀ ਵੀ ਨਹੀਂ ਹੋ ਸਕਦੇ। ਜੇ ਸਰਕਾਰ ਨਹੀਂ ਮੰਨਦੀ ਤੇ ਸਰਕਾਰ ਲੋਕਾਂ ਦੇ ਖਿਲਾਫ ਵੀ ਆ ਤੇ ਬਾਕੀ ਫਿਰ ਕੋਰਟ ਵੀ ਹੈਗਾ। ਮੇਰੇ ਖਿਆਲ ਸਰਕਾਰ ਇਹੋ ਜਿਹੀ ਗਲਤੀ ਨਹੀਂ ਕਰੂਗੀ ਕਿ ਜਿਹੜੀ ਕਿ ਉਹਨਾਂ ਨੂੰ ਕੋਈ ਸ਼ਰਤਾਂ ਮਨਾਉਣ ਦੀ ਜਾਂ ਇਹ ਚੀਜ਼, ਇਹੋ ਜਿਹੀਆਂ ਚੀਜ਼ਾਂ ਕਿ।
ਸਿੱਧਾ ਤੇ ਸਾਫ਼ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਜੀ ਕਦੋਂ ਬਾਹਰ ਆ ਰਹੇ ਨੇ?
ਇਹ ਜੀ ਅਜੇ ਤੇ ਕੋਈ ਅਸੀਂ ਤੇ ਕੁਛ ਨਹੀਂ ਕਹਿ ਸਕਦੇ, ਪਰ ਗੁਰੂ ਮਹਾਰਾਜ ਦੀ ਓਟ ਆਸਰੇ ਨਾਲ ਸੋਚਦੇ ਵੀ ਤੇ ਸਰਕਾਰ ਮੇਰੇ ਖਿਆਲ ਚਾਹਵੇ ਤਾਂ ਉਹ ਕੱਲ੍ਹ ਨੂੰ ਵੀ ਵਾਪਸ ਲੈ ਸਕਦੀ ਹੈ। ਤੇ
ਤੁਸੀਂ ਚਾਹੁੰਦੇ ਹੋ ਕਿ ਪੰਜਾਬ ਸਰਕਾਰ ਇਨਵੋਲਵ ਹੋਵੇ, ਪੰਜਾਬ ਸਰਕਾਰ ਕਹੇ ਕਿ ਅੰਮ੍ਰਿਤਪਾਲ ਜਿਹੜੇ ਨੇ ਉਹਨਾਂ ਨੂੰ ਭੇਜਿਆ ਜਾਵੇ ਵਾਪਸ?
ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਸ਼ਰੇਆਮ ਸਿੱਖਾਂ ਨਾਲ ਬੇਇਨਸਾਫੀ ਵਾਲੀ ਗੱਲ ਹੈ ਕਿ ਉਹਨਾਂ ਤੇ ਕੋਈ ਇੱਦਾਂ ਦੇ ਕੋਈ ਕੇਸ ਬਣਦੇ ਨਹੀਂ ਸੀ ਕਿ ਜਿਹੜਾ ਉਹਨਾਂ ਤੇ NSA ਵਗੈਰਾ ਲਾਈ ਜਾਂਦੀ। ਲੋਕਾਂ 'ਚ ਇਸੇ ਗੱਲ ਦਾ ਰੋਸ ਸੀ ਕਿ ਉਹਨਾਂ ਨੇ ਵੋਟਾਂ ਪਾ ਕੇ ਉਹ ਰੋਸ ਇੱਕਦਮ ਜ਼ਾਹਰ ਕੀਤਾ। ਸਰਕਾਰਾਂ ਮੇਰੇ ਖਿਆਲ ਹੈ ਕਿ ਜਿਹੜੀ ਵੀ ਲੋਕ ਫਤਵੇ ਦੇ ਖਿਲਾਫ ਕੋਈ ਚੀਜ਼ ਸੋਚੂਗੀ, ਕਰੂਗੀ, ਤੇ ਉਹ ਮੇਰੇ ਖਿਆਲ ਲੋਕ ਫਿਰ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ। ਸਰਕਾਰਾਂ ਵੀ ਲੋਕ ਹੀ ਬਣਾਉਂਦੇ ਆ।
ਖਡੂਰ ਸਾਹਿਬ ਦੀ ਧਰਤੀ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਵੱਡੇ ਫਤਵੇ ਨਾਲ ਜਿੱਤ ਹੁੰਦੀ ਹੈ ਤਾਂ ਪਰਿਵਾਰ ਨੇ ਸ਼ੁਕਰਾਨਾ ਕੀਤਾ। ਤਾਂ ਲਗਾਤਾਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਬਾਹਰ ਲਿਆਉਣ ਦੇ ਵਾਸਤੇ ਜਿਹੜੀਆਂ ਨੇ ਕੋਸ਼ਿਸ਼ਾਂ ਜਾਰੀ ਨੇ। ਤਾਂ ਕਿਤੇ ਨਾ ਕਿਤੇ ਅਸੀਂ ਬਹੁਤ ਸਾਰੇ ਸੀਨੀਅਰ ਵਕੀਲਾਂ ਦੇ ਪੱਖ ਲੈਣ ਦੀ ਕੋਸ਼ਿਸ਼ ਕੀਤੀ ਕਿ ਅਸਲ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਆਉਣ ਦਾ ਬਾਹਰ ਦਾ ਰਸਤਾ ਕੀ ਰਹੇਗਾ, ਉਹ ਕਾਨੂੰਨਨ ਤੌਰ ਤੇ ਆਣਗੇ, ਪੰਜਾਬ ਸਰਕਾਰ ਜਾਂ ਇਨਵੋਲਵ ਹੋਏਗੀ, ਕਿਸ ਤਰੀਕੇ ਨਾਲ ਆਣਗੇ। ਪਰਿਵਾਰ ਲਗਾਤਾਰ ਵੱਖਰੀਆਂ ਵੱਖਰੀਆਂ ਥਾਵਾਂ ਤੇ ਜਾ ਰਿਹਾ। ਤਾਂ ਅੱਜ ਅਸੀਂ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਇਹ ਇੰਟਰਵਿਊ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਰਾਂਗੇ, ਜਾਣਾਂਗੇ ਕਿ ਹੁਣ ਸਥਿਤੀ ਕੀ ਹੈ ਤੇ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਰਹੇ ਨੇ।
ਅੰਕਲ ਜੀ, ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਕਿਵੇਂ ਮਾਹੌਲ ਕਿਵੇਂ ਚੱਲ ਰਿਹਾ ਸਭ ਤੋਂ ਪਹਿਲਾਂ ਤਾਂ ਖਡੂਰ ਸਾਹਿਬ ਦਾ, ਕਿਉਂਕਿ ਵੱਡੇ ਫਤਵੇ ਨਾਲ ਕਹਿੰਦੇ ਜਿੱਤ ਪ੍ਰਾਪਤ ਹੋਈ ਹੈ ਤੇ ਕਈਆਂ ਦੀਆਂ ਤਾਂ ਕਹਿੰਦੇ ਨੀਂਦਾਂ ਉੱਡ ਗਈਆਂ ਸੀਗੀਆਂ ਜਦੋਂ ਫਤਵਾ ਮਿਲਿਆ ਕਹਿੰਦੇ, ਤੇ ਹੁਣ ਕੀ ਮਾਹੌਲ ਚੱਲ ਰਿਹਾ ਖਡੂਰ ਸਾਹਿਬ ਦੇ ਵਿੱਚ?
ਮਾਹੌਲ ਜੀ ਬਈ ਸੰਗਤ 'ਚ ਬਹੁਤ ਵੱਡਾ ਉਤਸ਼ਾਹ ਵਾ, ਲੋਕਾਂ ਨੂੰ ਬਹੁਤ ਬੜਾ ਚਾਅ ਵਾ, ਲੋਕ ਸ਼ੁਕਰਾਨੇ ਦੇ ਪਾਠ ਕਰਾ ਰਹੇ ਆ, ਅਰਦਾਸਾਂ ਕਰਾ ਰਹੇ ਗੁਰਦੁਆਰਿਆਂ 'ਚ, ਸਾਨੂੰ ਵੀ ਉਹ ਬੁਲਾ ਰਹੇ 'ਚ ਇਨਵੋਲਵ ਕਰ ਰਹੇ ਆ, ਤੇ ਅਸੀਂ ਵੀ ਉਹਨਾਂ ਸੰਗਤਾਂ ਦਾ ਵੀ ਤੇ ਗੁਰੂ ਸਾਹਿਬ ਦਾ ਵੀ ਬਹੁਤ ਬਹੁਤ ਕੋਟਾਨ ਕੋਟ ਸ਼ੁਕਰ ਕਰਦੇ ਹਾਂ, ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਉਹਨਾਂ ਨੇ ਐਡਾ ਵੱਡਾ ਫਤਵਾ ਦਿੱਤਾ ਤੇ ਇੰਨੀ ਬੜੀ ਮਿਹਨਤ ਕੀਤੀ ਸੰਗਤਾਂ ਨੇ ਕਿ ਇਸ ਜਿਹੜੀ ਕਾਮਯਾਬੀ ਪਿੱਛੇ ਉਹ ਮੇਰੇ ਖਿਆਲ ਕਿ ਸਾਰੀ ਸੰਗਤ ਦਾ, ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਖਡੂਰ ਸਾਹਿਬ ਦੇ ਹਲਕੇ ਤੋਂ ਬਾਹਰ ਦੇ ਲੋਕਾਂ ਦਾ ਵੀ ਬੜਾ ਸਹਿਯੋਗ ਰਿਹਾ ਜੀ। ਜਿਵੇਂ ਉਹਨਾਂ ਨੇ ਆ ਕੇ ਬਾਹਰੋਂ ਆ ਕੇ ਵੀ ਕੰਪੇਨ 'ਚ ਵੀ ਹਿੱਸਾ ਲਿਆ, ਜੋ ਵੀ ਉਹ ਕੁਛ ਕਰ ਸਕਦੇ ਸੀ ਉਹਨਾਂ ਕੀ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ ਸਿੱਧਾ ਤੇ ਸਾਫ਼ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਜੀ ਕਦੋਂ ਬਾਹਰ ਆ ਰਹੇ ਨੇ?
ਇਹ ਜੀ ਅਜੇ ਤੇ ਕੋਈ ਅਸੀਂ ਤੇ ਕੁਛ ਨਹੀਂ ਕਹਿ ਸਕਦੇ, ਪਰ ਗੁਰੂ ਮਹਾਰਾਜ ਦੀ ਓਟ ਆਸਰੇ ਨਾਲ ਸੋਚਦੇ ਵੀ ਇਹ ਸਰਕਾਰ ਵੀ ਲੋਕਾਂ ਦੀਆਂ ਭਾਵਨਾਵਾਂ ਦੀ ਐਡਾ ਵੱਡਾ ਜਿਹੜਾ ਫਤਵਾ ਦਿੱਤਾ, ਲੋਕਾਂ ਦੀ ਰਾਏ ਦੀ ਕਦਰ ਕਰਦੀ ਹੋਈ ਉਹਨਾਂ ਨੂੰ ਜਲਦੀ ਜਲਦੀ ਰਿਹਾ ਕਰੂਗੀ।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਫਿਰ ਤੋਂ ਚਰਚਾਵਾਂ ਚੱਲ ਪਈਆਂ ਕਿ NSA ਫਿਰ ਤੋਂ ਲੱਗ ਗਈ ਹੈ, ਇਸ ਤਰੀਕੇ ਨਾਲ ਕਿਉਂ ਹੋ ਰਿਹਾ ਹੈ? ਅੰਮ੍ਰਿਤਪਾਲ ਹੋਰੀ ਬਾਕੀ ਦੇ ਸਿੰਘ ਕਿਉਂ ਟਾਰਗੇਟ ਹੋ ਰਹੇ ਨੇ?
ਨਹੀਂ, ਉਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਉਹ ਜੋ ਪਹਿਲਾਂ ਰੂਟੀਨ ਚੱਲ ਰਿਹਾ ਸੀ ਤੇ ਇਹ ਜਿਹੜਾ ਪਿਛਲੇ ਸਾਲ ਦੀ ਤੇ ਮਾਰਚ 'ਚ ਖਤਮ ਹੋ ਚੁੱਕੀ ਸੀ, ਤੇ ਉਦੋਂ ਬਾਅਦ 'ਚ ਸ਼ਾਇਦ ਇਹ ਪਹਿਲਾਂ ਦੇ ਆਰਡਰ ਹੀ ਸ਼ਾਇਦ ਫਲੈਸ਼ ਹੋ ਰਹੇ ਆ, ਉਹ 3 ਮਹੀਨੇ ਸ਼ਾਇਦ ਉਹ ਵੀ ਬੀਤ ਚੁੱਕੇ ਆ, ਤੇ ਸਰਕਾਰ ਮੇਰੇ ਖਿਆਲ ਚਾਹਵੇ ਤੇ ਉਹ ਕੱਲ੍ਹ ਨੂੰ ਵੀ ਵਾਪਸ ਲੈ ਸਕਦੀ ਹੈ। ਤੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਜਿਹੜਾ ਇਹ ਉਹਨਾਂ ਦੇ ਝੂਠੇ ਜਿਹੜੇ ਕੇਸ ਤੁਸੀਂ ਇਹ ਪਹਿਲੇ ਸਾਲ ਵੀ ਗਲਤ ਬਣਾਏ ਸੀ ਤੇ ਹੁਣ ਵੀ ਜੋ ਤੁਸੀਂ ਚਲਾ ਰਹੇ, ਇਹ ਹੁਣ ਲੋਕਾਂ ਦੀ ਰਾਏ ਨੂੰ ਸਮਝਦੇ ਹੋਏ, ਲੋਕਾਂ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਇਹਨੂੰ ਤੁਰੰਤ ਵਾਪਸ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ।
ਤੁਸੀਂ ਚਾਹੁੰਦੇ ਹੋ ਕਿ ਪੰਜਾਬ ਸਰਕਾਰ ਇਨਵੋਲਵ ਹੋਵੇ, ਪੰਜਾਬ ਸਰਕਾਰ ਕਹੇ ਕਿ ਅੰਮ੍ਰਿਤਪਾਲ ਜਿਹੜੇ ਨੇ ਉਹਨਾਂ ਨੂੰ ਭੇਜਿਆ ਜਾਵੇ ਵਾਪਸ, ਤੁਸੀਂ ਚਾਹੁੰਦੇ ਹੋ, ਜਾਂ ਫਿਰ ਤੁਸੀਂ ਇਹ ਚਾਹੁੰਦੇ ਹੋ ਕਿ ਥਰੂ ਦੀ ਕੋਰਟ ਤੁਸੀਂ ਭਾਈ ਸਾਹਿਬ ਨੂੰ ਬਾਹਰ ਕਢਾ ਸਕਦੇ ਹੋ?
ਨਹੀਂ, ਅਸੀਂ ਤੇ ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਸ਼ਰੇਆਮ ਸਿੱਖਾਂ ਨਾਲ ਬੇਇਨਸਾਫੀ ਵਾਲੀ ਗੱਲ ਹੈ ਕਿ ਉਹਨਾਂ ਤੇ ਕੋਈ ਇੱਦਾਂ ਦੇ ਕੋਈ ਕੇਸ ਬਣਦੇ ਨਹੀਂ ਸੀ ਕਿ ਜਿਹੜਾ ਉਹਨਾਂ ਤੇ NSA ਵਗੈਰਾ ਲਾਈ ਜਾਂਦੀ ਜਾਂ ਕੋਈ ਇਹੋ ਜਿਹੇ ਝੂਠੇ ਕੇਸ, ਉਹ ਤੇ ਨਸ਼ਿਆਂ ਦੇ ਖਿਲਾਫ ਜੰਗ ਲੜ ਰਹੇ ਸੀ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਰਕਾਰ ਨੂੰ ਜੋ ਪਹਿਲਾਂ ਵੀ ਲਾਈ, ਉਹਦਾ ਜਿਹੜਾ ਲੋਕਾਂ 'ਚ ਇਸੇ ਗੱਲ ਦਾ ਰੋਸ ਸੀ ਕਿ ਉਹਨਾਂ ਨੇ ਵੋਟਾਂ ਪਾ ਕੇ ਉਹ ਰੋਸ ਇੱਕਦਮ ਜ਼ਾਹਰ ਕੀਤਾ। ਤੇ ਇਸ ਕਰਕੇ ਲੋਕਾਂ ਦੀ ਭਾਵਨਾ ਸਮਝਦੇ ਹੋਏ ਜਿਹੜੀ ਹੁਣ ਵੀ ਆ ਚੱਲ ਰਹੀ, ਉਹਨਾਂ ਨੂੰ ਤੁਰੰਤ ਇਹ ਤੇ ਐਕਸ਼ਨ ਲੈਣਾ ਚਾਹੀਦਾ, ਤੁਰੰਤ ਨੂੰ ਵਾਪਸ ਲੈਣੀ ਚਾਹੀਦੀ, ਚਾਹੇ ਉਹ ਸੈਂਟਰ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ, ਜਿੰਨਾ ਵੀ ਉਹਨਾਂ ਦਾ ਕੋਈ ਬਣਦਾ ਉਹਨਾਂ ਨੂੰ ਤੁਰੰਤ, ਇਹ ਕੌਣ ਲੋਕਾਂ ਦੇ ਉਹ ਨੁਮਾਇੰਦਾ ਵਾ, ਤੇ ਇਸ ਕਰਕੇ ਉਹ ਲੋਕਾਂ 'ਚ ਵਿਚਰਨ, ਲੋਕਾਂ ਦੇ ਜੋ ਕੰਮ ਕਰ, ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਉਹਨਾਂ ਨੂੰ ਪੂਰਿਆ ਕਰਨ।
ਲਗਾਤਾਰ ਭਾਵੇਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ, ਜਿਹੜੇ ਭਾਈ ਸਾਹਿਬ ਨੂੰ ਚਾਹੁੰਦੇ ਨੇ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਉਹ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ 'ਤੇ ਪੋਸਟਾਂ ਪਾਉਂਦੇ ਨੇ ਕਿ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਉਸ ਦੇ ਖਿਲਾਫ ਜਿਹੜੀਆਂ ਨੇ ਸਰਕਾਰਾਂ ਚੱਲ ਰਹੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਉਸ ਫਤਵੇ ਦੇ ਖਿਲਾਫ ਨੇ ਜਿੱਥੋਂ ਅੰਮ੍ਰਿਤਪਾਲ ਸਿੰਘ ਨੇ ਐਡੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ?
ਨਹੀਂ, ਸਰਕਾਰਾਂ ਮੇਰਾ ਖਿਆਲ ਹੈ ਕਿ ਜਿਹੜੀ ਵੀ ਲੋਕ ਫਤਵੇ ਦੇ ਖਿਲਾਫ ਕੋਈ ਚੀਜ਼ ਸੋਚੂਗੀ, ਕਰੂਗੀ, ਤੇ ਉਹ ਮੇਰੇ ਖਿਆਲ ਲੋਕ ਫਿਰ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ।
ਹੂੰ
ਸਰਕਾਰਾਂ ਵੀ ਲੋਕ ਹੀ ਬਣਾਉਂਦੇ ਆ, ਤੇ ਜੇ ਲੋਕਾਂ ਦੀਆਂ ਭਾਵਨਾਵਾਂ ਦੀਆਂ, ਲੋਕਾਂ ਦੀ ਤੁਸੀਂ ਗੱਲ ਨਹੀਂ ਕਰੋਗੇ, ਲੋਕਾਂ ਦੇ ਜੋ ਮਸਲੇ ਆ ਉਹਨਾਂ ਨੂੰ ਤੁਸੀਂ ਹੱਲ ਨਹੀਂ ਕਰੋਗੇ, ਤਾਂ ਲੋਕ ਫਿਰ ਉਹ ਉਹਨਾਂ ਦੇ ਖਿਲਾਫ ਸਰਕਾਰਾਂ ਵੀ ਬਦਲ ਜਾਂਦੀਆਂ।
ਹੂੰ ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਵੀ ਜੋ ਲੋਕਾਂ ਨਾਲ ਵਾਅਦੇ ਕਰਕੇ ਆਉਂਦੀਆਂ ਵਾ, ਜੋ ਲੋਕਾਂ ਨਾਲ ਬੇਇਨਸਾਫੀ ਜਾਂ ਜੋ ਕੁਝ ਜਿੱਦਾਂ ਦਾ ਹੁਣ ਵੀ ਚੱਲ ਰਿਹਾ ਕਿ ਕੁਝ ਝੂਠੇ ਪਰਚਿਆਂ ਦਾ ਜਾਂ ਇਹੋ ਜਿਹੀਆਂ ਚੀਜ਼ਾਂ ਤੋਂ ਨਿਕਲ ਕੇ ਸਹੀ ਅਰਥਾਂ 'ਚ ਲੋਕਾਂ ਨੂੰ ਇਨਸਾਫ ਦੇਣ ਦੀ, ਉਹਨਾਂ ਦਾ ਜੋ ਮਸਲੇ ਉਹਨਾਂ ਦੇ ਹੱਲ ਕਰਨ ਦੀ ਲੋੜ ਆ, ਤਾਂ ਹੀ ਤੁਸੀਂ ਲੰਮਾ ਟਾਈਮ ਸਰਕਾਰਾਂ ਵੀ ਰਹਿ ਸਕਦੀਆਂ ਤੇ ਲੋਕ ਵੀ ਸੁੱਖ ਸ਼ਾਂਤੀ ਨਾਲ ਰਹਿ ਸਕਦੇ।
ਹੂੰ ਹੂੰ ਅਸੀਂ ਅਕਸਰ ਬਾਪੂ ਜੀ ਪੁਰਾਣੇ ਖਾੜਕੂ ਸਿੰਘਾਂ ਦੀਆਂ ਕਈ ਚੀਜ਼ਾਂ ਸੁਣੀਆਂ ਹੋਈਆਂ ਨੇ, ਜਿਹੜਾ ਉਹਨਾਂ ਨਾਲ ਸਮਾਂ ਬਿਤਾਇਆ ਉਹਨਾਂ ਦੀਆਂ ਗੱਲਾਂ ਸੁਣੀਆਂ ਹੋਈਆਂ ਨੇ। ਉਹ ਕਹਿੰਦੇ ਕਿ ਜਦੋਂ ਵੀ ਕਿਸੇ ਨੇ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਹੁੰਦਾ ਸੀਗਾ ਨਾ, ਕਹਿੰਦੇ ਜਾਂ ਤਾਂ ਸਰਕਾਰ ਨਾਲ ਸਮਝੌਤਾ ਹੁੰਦਾ ਸੀਗਾ, ਜਾਂ ਸਰਕਾਰ ਦੀਆਂ ਕੋਈ ਸ਼ਰਤਾਂ ਮੰਨਣੀਆਂ ਪੈਂਦੀਆਂ ਸੀਗੀਆਂ, ਜਾਂ ਕੁਝ ਹੋਰ ਚੀਜ਼ਾਂ ਹੁੰਦੀਆਂ ਸੀਗੀਆਂ। ਇਸ ਤਰੀਕੇ ਦੇ ਨਾਲ ਤੁਹਾਨੂੰ ਕੀ ਲੱਗ ਰਿਹਾ ਇਸ 'ਤੇ ਜੇ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣਗੇ, ਸਮਝੌਤੇ ਤਹਿਤ ਆਉਣਗੇ ਜਾਂ ਉਹ ਫਿਰ ਆਪਣੀ ਅਣਖ ਨਾਲ ਬਾਹਰ ਆਉਣਗੇ?
ਨਹੀਂ, ਇਹ ਤੇ ਹੁਣ ਅੰਮ੍ਰਿਤਪਾਲ ਨੂੰ ਮੇਰਾ ਖਿਆਲ ਸਮਝੌਤਾ ਕਰਨਾ ਹੁੰਦਾ ਤਾਂ ਪਹਿਲਾਂ ਵੀ ਕਰ ਸਕਦੇ ਸੀ।
ਹੂੰ
ਇਹ ਤੇ ਹੁਣ ਲੋਕਾਂ ਦੀਆਂ ਭਾਵਨਾਵਾਂ ਕਿ ਲੋਕਾਂ ਨੇ ਉਹਨਾਂ ਨੂੰ ਇੰਨੀ ਵੱਡੀ ਸਪੋਰਟ ਦਿੱਤੀ ਹੈ, ਤੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਹੀ ਉਹ ਕੰਮ ਕਰਨਗੇ। ਉਹ ਮੇਰਾ ਖਿਆਲ ਹੈ ਕਿ ਕਿਸੇ ਇਹੋ ਜਿਹੇ ਸਮਝੌਤੇਵਾਦੀ ਤੇ ਮੇਰਾ ਖਿਆਲ ਨਹੀਂ ਹੋ ਸਕਦੇ, ਕਦੀ ਵੀ ਨਹੀਂ ਹੋ ਸਕਦੇ।
ਹੂੰ ਹੂੰ
ਬਾਕੀ ਜੋ ਉਹਨਾਂ ਦਾ ਰਾਈਟ ਬਣਦਾ ਵਾ, ਜੇ ਸਰਕਾਰ ਨਹੀਂ ਮੰਨਦੀ ਤੇ ਸਰਕਾਰ ਲੋਕਾਂ ਦੇ ਖਿਲਾਫ ਵੀ ਆ, ਤੇ ਬਾਕੀ ਫਿਰ ਕੋਰਟ ਵੀ ਹੈਗਾ।
ਹੂੰ ਹੂੰ
ਮੇਰੇ ਖਿਆਲ ਸਰਕਾਰ ਇਹੋ ਜਿਹੀ ਗਲਤੀ ਨਹੀਂ ਕਰੂਗੀ ਕਿ ਜਿਹੜੀ ਕਿ ਉਹਨਾਂ ਨੂੰ ਕੋਈ ਸ਼ਰਤਾਂ ਮਨਾਉਣ ਦੀ ਜਾਂ ਇਹ ਚੀਜ਼, ਇਹੋ ਜਿਹੀਆਂ ਚੀਜ਼ਾਂ, ਕਿ ਉਹਨਾਂ ਨੇ ਕੋਈ ਇਹੋ ਜਿਹਾ ਕ੍ਰਾਈਮ ਨਹੀਂ ਕੀਤਾ, ਕੋਈ ਉਹਨਾਂ 'ਤੇ ਇਹੋ ਜਿਹਾ ਦੋਸ਼ ਨਹੀਂ ਗਾ।
ਹੂੰ ਹੂੰ ਹੂੰ
ਤੇ ਉਹਨਾਂ ਨੇ ਤੇ ਉਹ ਲੋਕ ਇਹ ਚਾਹ ਰਹੇ ਕਿ ਉਹ ਜਲਦੀ ਜਲਦੀ ਉਹਨਾਂ ਦੇ ਵਿੱਚ ਆਉਣ। ਉਹਨਾਂ ਦੇ ਕੱਲ੍ਹ ਵੀ ਮੈਂ ਦੋ ਤਿੰਨ ਜਗ੍ਹਾ ਤੋਂ ਜਿਹੜੇ ਨੌਜਵਾਨ ਨਸ਼ਿਆਂ ਨਾਲ ਪੂਰੇ ਹੋਏ ਉਹਨਾਂ ਦੇ ਘਰਾਂ ਤੋਂ ਜਾ ਕੇ ਆਇਆ, ਤੇ ਉਧਰ ਬਹੁਤ ਬੁਰੇ ਹਾਲਾਤ ਆ।
ਜੀ।
ਇਸ ਕਰਕੇ ਮੇਰੇ ਖਿਆਲ ਸਰਕਾਰ ਜੇ ਥੋੜ੍ਹੀ ਬਹੁਤੀ ਵੀ ਸਿਰਦ ਆ ਲੋਕਾਂ ਵਾਸਤੇ, ਤਾਂ ਉਹਨਾਂ ਨੂੰ ਇਹੋ ਜਿਹੇ ਲੀਡਰਾਂ ਨੂੰ ਅੱਗੇ ਲਾ, ਨੌਜਵਾਨਾਂ ਨੂੰ ਅੱਗੇ ਲਾ ਕੇ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਆ ਉਹਦੇ 'ਚ ਖੁਦ ਸਪੋਰਟ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਤੁਰੰਤ ਰਿਹਾਅ ਕਰਨਾ ਚਾਹੀਦਾ।
ਹੂੰ ਤੁਹਾਨੂੰ ਲੱਗਦਾ ਕਿ ਕੋਈ ਮੁਆਫੀਨਾਮਾ ਨਹੀਂ ਭਾਈ ਸਾਹਿਬ ਵੱਲੋਂ ਮੰਗਿਆ ਜਾਏਗਾ, ਕੋਈ ਇਸ ਤਰੀਕੇ ਨਾਲ ਗੱਲ ਨਹੀਂ ਹੋਏਗੀ, ਤੇ ਜਿਹੜੀ ਅਣਖ ਦੀ ਗੱਲ ਹੈ ਕਿ ਅਣਖ ਦੇ ਨਾਲ ਹੀ ਸਮ ਬਾਹਰ ਆਉਣਗੇ?
ਨਹੀਂ, ਮਾਫੀਨਾਮੇ ਵਾਲੀ ਕਿਹੜੀ ਗੱਲ ਹੈ ਜੀ? ਉਹ ਮਾਫੀਨਾਮਾ ਉਹਨਾਂ ਦੇ ਵਿੱਚ ਕੋਈ ਐਡਾ ਗੁਨਾਹ ਕਿਹੜਾ ਕਿਹੜਾ ਗੁਨਾਹ ਕੀਤਾ ਉਹਨਾਂ ਨੇ?
ਹੂੰ ਹੂੰ
ਉਹਨਾਂ ਨੇ ਤੇ ਲੋਕਾਂ ਦੇ ਧੀਆਂ ਪੁੱਤ ਬਚਾਉਂਦਿਆਂ ਆਪਣਾ ਉਹ ਜੇਲ੍ਹ 'ਚ ਬੈਠੇ ਆ, ਬਾਕੀ ਉਹ ਆਪਣਾ ਕਾਰੋਬਾਰ ਛੱਡ ਕੇ ਲੋਕਾਂ ਵਾਸਤੇ ਆਏ ਆ।
ਜੀ। ਹੂੰ
ਮੇਰਾ ਖਿਆਲ ਹੈ ਕਿ ਇਹ ਤੇ ਬਾਕੀ ਜਿਹੜਾ ਜਿਹੜੀ ਇਹੋ ਜਿਹੀ ਗੱਲ ਹੈ ਉਹ ਲੋਕਾਂ ਨੇ ਸਿੱਧ ਕਰ ਦਿੱਤੀ ਹੈ ਕਿ ਲੋਕ ਉਹਦੇ ਨਾਲ ਖੜ੍ਹੇ ਆ, ਤੇ ਉਹ ਲੋਕ ਉਹਦੇ ਨਾਲ ਖੜ੍ਹੇ ਆ, ਤੇ ਲੋਕ ਉਹਨੂੰ ਇਹ ਵੀ ਹਿੰਮਤ ਰੱਖਦੇ ਕਿ ਜੇ ਸਰਕਾਰ ਨਹੀਂ ਛੱਡਦੀ ਤਾਂ ਉਹ ਅੱਗੇ ਕੋਈ, ਸਾਨੂੰ ਤਾਂ ਰੋਜ਼ ਲੋਕ ਕਹਿ ਰਹੇ ਕਿ ਤੁਸੀਂ ਅਗਲਾ ਪ੍ਰੋਗਰਾਮ ਦੱਸੋ ਕੋਈ।
ਬਿਲਕੁਲ। ਹੂੰ
ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਸੁੱਖ ਸ਼ਾਂਤੀ, ਅਮਨ ਅਮਾਨ, ਇਹ ਲੋਕ ਇਲੈਕਸ਼ਨਾਂ 'ਚ ਇਹ ਕਿਸੇ ਚੀਜ਼ ਉਲਝਣ 'ਚ ਨਾ ਫਸਣ। ਅੱਗੇ ਵੀ ਦੋ ਤਿੰਨ ਜਗ੍ਹਾ 'ਤੇ ਇਹ ਮੋਰਚੇ ਚੱਲ ਰਹੇ, ਧਰਨੇ ਚੱਲ ਰਹੇ। ਇਸ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਕਾਰ ਨੂੰ ਜਿਹੜੇ ਕਿਸਾਨੀ ਮੰਗਾਂ ਉਹਨਾਂ ਨੂੰ ਮੰਗ ਕੇ ਉਹਨਾਂ ਨੂੰ ਵੀ ਧਰਨਿਆਂ ਤੋਂ ਵਿਚਾਰਿਆਂ ਨੂੰ ਘਰੋਂ ਘਰੀ ਭੇਜਣਾ ਚਾਹੀਦਾ, ਤੇ ਜਿਹੜੇ ਇਨਸਾਫ ਮੋਰਚੇ ਵਾਲੇ ਬੰਦੀ ਸਿੰਘਾਂ ਦਾ ਵੀ ਮਸਲਾ ਹੱਲ ਕਰਕੇ ਤੇ ਜਿਹੜੇ ਧਰਨਿਆਂ ਦਾ ਦੌਰ ਖਤਮ ਕਰਕੇ ਕੋਈ ਪੰਜਾਬ ਨੂੰ ਵਿਕਾਸ ਵਾਲੇ ਪਾਸੇ ਹੋਰ ਕਿ ਚੰਗੇ ਪਾਸੇ ਲੈ ਕੇ ਜਾਣਾ ਚਾਹੀਦਾ।
ਹੂੰ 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 ਅਸੀਂ ਕਈ ਸਾਰੇ ਸੀਨੀਅਰ ਵਕੀਲਾਂ ਦੇ Interview ਕੀਤੇ, ਕੋਈ ਕਹਿੰਦਾ ਕਿ ਇਸ ਤਰੀਕੇ ਨਾਲ ਰਾਹ ਚੁਣਿਆ ਜਾਵੇ, ਕਿ ਇਸ ਤਰੀਕੇ ਨਾਲ ਆ ਸਕਦੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਸਮਾਂ ਥੋੜ੍ਹਾ ਹੈ, ਜੇ ਉਹਨਾਂ ਨੂੰ ਛੇਤੀ ਨਾ ਬਾਹਰ ਕੱਢਿਆ ਗਿਆ ਤੇ ਮੈਂਬਰਸ਼ਿਪ ਜਿਹੜੀ ਹੈ ਪਾਰਲੀਮੈਂਟ ਦੀ ਮਿਲੀ ਹੋਈ ਉਹਨਾਂ ਨੂੰ, ਉਹ ਵੀ ਰੱਦ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਹੈ ਡਰ ਵਾਲੀ ਗੱਲ ਕੋਈ ਇਸ ਦੇ ਵਿੱਚ?
ਨਹੀਂ, ਇਹੋ ਜਿਹੀ ਗੱਲ ਨਹੀਂ। ਇਹ ਸਰਕਾਰ ਇੱਦਾਂ ਦਾ ਮੇਰਾ ਖਿਆਲ ਕੋਈ ਫੈਸਲਾ ਨਹੀਂ ਕਰੂਗੀ ਜਿਹੜਾ ਲੋਕ ਭਾਵਨਾਵਾਂ ਲੋਕਾਂ ਦੇ, ਇੰਨੇ ਲੋਕਾਂ ਦਾ ਵੱਡਾ ਨੁਮਾਇੰਦਾ ਹੋਵੇ ਤਾਂ ਉਹਨੂੰ ਕੋਈ ਸਹੁੰ ਚੁਕਾਉਣ ਤੋਂ ਜਾਂ ਉਹਨਾਂ ਨੂੰ ਉਹਨਾਂ ਦੀ ਮੈਂਬਰਸ਼ਿਪ ਖਾਰਜ ਕਰਕੇ ਸਰਕਾਰ ਫਿਰ ਉਹ ਤੇ ਫਿਰ ਬਹੁਤ ਵੱਡਾ ਕੋਈ ਆਪਣੇ ਵਾਸਤੇ ਖਤਰਾ ਜਾਂ ਪੰਜਾਬ ਵਾਸਤੇ ਉਹ ਅੱਗ ਲਾਉਣ ਵਾਲੀ ਗੱਲ ਕਰਨ ਵਾਲੀ ਗੱਲ ਹੈ।
ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਵੀ ਕਦੀ ਇੱਦਾਂ ਦਾ ਨਹੀਂ ਸੋਚੂਗੀ, ਤੇ ਉਹਨਾਂ ਦੀ ਜਿਹੜੀ ਜੋ ਵੀ ਲੋਕਾਂ ਨੇ ਉਹਨਾਂ ਨੂੰ ਚੁਣਿਆ ਤੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਉਹਨਾਂ ਨੂੰ ਮੈਂਬਰ ਵੀ ਉਹਨਾਂ ਸਹੁੰ ਵੀ ਚੁਕਾਈ ਜਾਊਗੀ ਤੇ ਉਹਨਾਂ ਨੂੰ ਬਾਕੀ ਰਿਹਾ ਵੀ ਕੀਤਾ ਜਾਣਾ ਕਰਨਗੇ, ਤੇ ਲੋਕਾਂ ਦੇ ਉਹ ਜਿਹੜਾ ਕੰਮਕਾਰ ਜੋ ਲੋਕਾਂ ਦੀਆਂ ਉਮੀਦਾਂ ਉਹ ਉਹਨਾਂ ਨੂੰ ਪੂਰਾ ਕਰਨਗੇ।
ਹੂੰ ਹੂੰ ਭਾਈ ਸਾਹਿਬ ਜੀ ਚੱਕਣਗੇ ਸਹੁੰ, ਖਾਣਗੇ ਸਹੁੰ ਸੰਵਿਧਾਨ ਦੀ?
ਨਹੀਂ, ਸੰਵਿਧਾਨ ਦੀ ਸਹੁੰ ਤੇ ਉਹਨਾਂ ਨੇ ਪਹਿਲਾਂ ਵੀ ਇਹ ਚੀਜ਼ ਹੈ ਕਿ ਜਦੋਂ ਹੁਣ ਇਲੈਕਸ਼ਨ 'ਚ ਆ ਹੀ ਗਏ ਆ ਤੇ ਉਹ ਉਹਨਾਂ ਨੇ ਸ਼ੁਰੂ 'ਚ ਵੀ ਨੋਮੀਨੇਸ਼ਨ ਵੇਲੇ ਵੀ ਉਹਨਾਂ ਨੂੰ ਸਹੁੰ ਚੁਕਾਈ ਗਈ ਹੈ, ਤੇ ਹੁਣ ਵੀ ਉਹ ਇੰਨੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਤਾਂ ਫਤਵੇ ਦੀ ਕਦਰ ਕਰਦੇ ਹੋਏ ਉਹ ਜੋ ਵੀ ਵੱਧ ਤੋਂ ਵੱਧ ਖਡੂਰ ਸਾਹਿਬ ਹਲਕੇ ਲਈ, ਪੰਜਾਬ ਲਈ ਕਰ ਸਕਦੇ ਉਹ ਕਰਨ ਵਾਸਤੇ ਪਾਰਲੀਮੈਂਟ ਜਾਣਗੇ, ਲੋਕਾਂ ਦੀ ਆਵਾਜ਼ ਬੁਲੰਦ ਕਰਨਗੇ, ਉਹਨਾਂ ਦੇ ਮਸਲੇ ਹੱਲ ਕਰਾਉਣ ਦੀ ਕੋਸ਼ਿਸ਼ ਕਰਨਗੇ।
ਹੂੰ ਹੂੰ ਕੀ ਲੱਗਦਾ ਕਿ ਸਟੈਂਡ ਰਹੇਗਾ ਉੱਥੇ ਵੀ ਜਦੋਂ ਪਾਰਲੀਮੈਂਟ ਦੇ ਵਿੱਚ ਐਂਟਰੀ ਹੋਏਗੀ, ਹੱਥ ਦੇ ਵਿੱਚ ਸ਼੍ਰੀ ਸਾਹਿਬ ਹੋਏਗੀ, ਤੇ ਕਿਉਂਕਿ ਮਾਨ ਸਾਹਿਬ ਹੋਰਾਂ ਦਾ ਵੀ ਜ਼ਿਕਰ ਚੱਲਦਾ ਸੀਗਾ ਤਾਂ ਉਹਨਾਂ ਨੂੰ ਰੋਕ ਲਿਆ ਗਿਆ ਸੀ ਕਿ ਕਿਰਪਾਨ ਲੈ ਕੇ ਨਹੀਂ ਜਾ ਸਕਦੇ। ਕੀ ਭਾਈ ਸਾਹਿਬ ਸਟੈਂਡ ਲੈ ਸਕਣਗੇ ਉੱਥੇ ਕਿ ਵੀ ਨਹੀਂ ਅਸੀਂ ਲੈ ਕੇ ਜਾਵਾਂਗੇ ਅੰਦਰ ਤੇ ਅਸੀਂ ਸੰਵਿਧਾਨ ਦੀ ਸਹੁੰ ਵੀ ਚੱਕਾਂਗੇ?
ਨਹੀਂ, ਇਹ ਚੀਜ਼ ਹੈ ਕਿ ਹੁਣ ਉਹ ਜੇਲ੍ਹ 'ਚ ਰਹਿੰਦੇ ਆ, ਉੱਥੇ ਵੀ ਉਹ 9 ਇੰਚੀ ਕਿਰਪਾਨ ਰੱਖਦੇ, ਤੇ 9 ਇੰਚੀ ਸਾਨੂੰ ਸੰਵਿਧਾਨ ਪਾਰਲੀਮੈਂਟ 'ਚ ਲੈ ਕੇ ਜਾਣ ਦੀ ਇਜਾਜ਼ਤ ਦਿੰਦਾ ਤੇ ਉਹ ਲੈ ਕੇ ਜਾਣਗੇ।
ਹੂੰ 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 ਹੂੰ
ਹਾਂਜੀ, ਤੇ ਇਹੋ ਜਿਹਾ ਤੇ ਮੇਰਾ ਖਿਆਲ ਕੋਈ ਮਸਲਾ ਨਹੀਂ ਹੋਊਗਾ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਚੁਣਿਆ ਤੇ ਲੋਕ ਜੋ ਕਾਨੂੰਨ ਕਾਇਦੇ ਦੇ ਤਹਿਤ ਬਣਦੀ ਗੱਲ ਉਹ ਉਹਨੂੰ ਉਹ ਹੁਣ ਉਹ ਆਪਾਂ ਜੇ ਉੱਥੇ ਜਾਣਾ ਤੇ ਉਹਨੂੰ ਫਾਲੋ ਕਰਨਾ ਹੀ ਪਊਗਾ। ਹੁਣ ਬਾਕੀ ਵੀ ਚੀਜ਼ਾਂ 'ਚ ਆਪਾਂ ਇੱਕ ਸੰਵਿਧਾਨ ਨੂੰ ਤਕਰੀਬਨ ਕਾਨੂੰਨ ਨੂੰ ਫਾਲੋ ਕਰ ਹੀ ਰਹੇ ਹਾਂ।
ਹੂੰ ਤੁਹਾਨੂੰ ਕੀ ਲੱਗ ਰਿਹਾ, ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਤੁਹਾਡਾ ਪੁੱਤ ਹੈ, ਤੁਹਾਡਾ ਬੱਚਾ ਹੈ, ਕਿਉਂਕਿ ਮਾਂ ਪਿਓ ਨੂੰ ਸਭ ਤੋਂ ਪਹਿਲਾਂ ਹੁੰਦਾ ਹੈ ਕਿ ਅਸੀਂ ਆਪਣੇ ਪੁੱਤ ਨੂੰ ਲੈ ਕੇ ਆਉਣਾ ਬਾਹਰ। ਤੁਹਾਡੇ ਜ਼ਿਹਨ ਦੇ ਵਿੱਚ ਚੱਲ ਕੀ ਰਿਹਾ?
ਨਹੀਂ ਨਹੀਂ, ਸਾਡੇ ਜ਼ਿਹਨ 'ਚ ਜੋ ਚੱਲ ਰਿਹਾ ਉਹ ਤੇ ਕੋਈ ਮਾਂ ਪਿਓ ਚਾਹੁੰਦਾ ਕਿ ਉਹਦਾ ਬੱਚਾ ਇਹੋ ਜਿਹੇ ਹਾਲਾਤਾਂ 'ਚ ਨਾ ਜਾਵੇ, ਪਰ ਅਸੀਂ ਸੋਚਦੇ ਕਿ ਉਹ ਕੌਮ ਲਈ ਉਹ ਕੰਮ ਕਰ ਰਹੇ ਸੀ।
ਹੂੰ
ਜੇ ਉਹ ਕੌਮ ਲੋਕ ਸਰਕਾਰਾਂ ਨੇ ਧੱਕਾ ਕੀਤਾ ਤਾਂ ਲੋਕਾਂ ਨੇ ਉਹਦਾ ਜਵਾਬ ਦਿੱਤਾ।
ਬਿਲਕੁਲ।
ਸਾਡੇ ਨਾਲੋਂ ਲੋਕਾਂ ਨੂੰ ਜ਼ਿਆਦਾ ਚਿੰਤਾ ਹੈ, ਲੋਕਾਂ ਨੂੰ ਜ਼ਿਆਦਾ ਫਿਕਰ, ਉਹ ਸਾਨੂੰ ਬਾਰ-ਬਾਰ ਪੁੱਛਦੇ ਕਦੋਂ ਆ ਰਹੇ।
ਹੂੰ ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਵੀ ਇਸ ਗੱਲ ਦਾ ਵੀ ਮਾਣ ਆ ਕਿ ਉਹਨਾਂ ਨੇ ਕੋਈ ਗਲਤ ਕੰਮ ਕਰਕੇ ਨਹੀਂ ਜੇਲ੍ਹ 'ਚ ਗਏ, ਅਤੇ ਬਾਕੀ ਜਿਹੜਾ ਉਹ ਜੇਲ੍ਹ 'ਚ ਗਏ ਉਹ ਲੋਕਾਂ ਨੇ ਜਿਹੜੇ ਉਹਨਾਂ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ, ਅਤੇ ਉਹ ਵੀ ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿ ਇੱਦਾਂ ਕਿਸੇ ਨੂੰ ਤੁਸੀਂ ਜਿੱਦਾਂ ਉਸ ਟਾਈਮ 'ਤੇ ਉਹਨਾਂ ਨੂੰ ਅਰੈਸਟ ਕਰਨ ਦੇ ਟਾਈਮ 'ਤੇ ਬੜੀ ਨੈਗੇਟਿਵ, ਸਿੱਖਾਂ ਨੂੰ ਬੜੀ ਦੂਰ ਤੱਕ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ 'ਚ ਉਹਦੀ ਜਿਹੜਾ ਅਕਸ ਨੂੰ ਡੈਮੇਜ ਕਰਨ ਦੀ ਬੜੀ ਕੋਸ਼ਿਸ਼ ਕੀਤੀ ਗਈ, ਲੇਕਿਨ ਲੋਕਾਂ ਦੇ ਮਨਾਂ 'ਚ ਤਾਂ ਉਹਦਾ ਸਗੋਂ ਪਿਆਰ ਸਤਿਕਾਰ ਵੱਧਦਾ ਹੀ ਗਿਆ।
ਹੂੰ ਹੂੰ ਹੂੰ
ਅਤੇ ਹੁਣ ਵੀ ਮੇਰਾ ਖਿਆਲ ਹੈ ਕਿ ਜੇ ਸਰਕਾਰ ਇਹੋ ਜਿਹੀ ਕੋਈ ਦੇਰੀ ਕਰਦੀ ਆ ਉਹਨਾਂ ਨੂੰ ਰਿਹਾ ਕਰਨ ਤੇ ਲੋਕਾਂ ਦੇ ਮਨ 'ਚ ਹੋਰ ਜ਼ਿਆਦਾ ਰੋਸ ਵਧੂਗਾ ਅਤੇ ਉਹਦੇ ਹੱਕ 'ਚ ਲੋਕਾਂ ਦਾ ਪਿਆਰ ਜ਼ਿਆਦਾ ਹੋ ਜਾਊਗਾ।
ਲੜਾਈ ਭਾਈ ਸਾਹਿਬ ਲਈ ਹੈ ਜਾਂ ਫਿਰ ਬਾਕੀ ਦੇ ਬੰਦੀ ਸਿੰਘ ਜਿੰਨੇ ਵੀ ਨੇ ਨੌਜਵਾਨ ਨੇ ਨਾਲ ਉਹਨਾਂ ਦੇ ਡਿਬਰੂਗੜ੍ਹ ਦੇ ਵਿੱਚ, ਉਹਨਾਂ ਨੂੰ ਵੀ ਨਾਲ ਦੀ ਨਾਲ ਹੀ ਕਢਾਉਣਾ ਬਾਹਰ, ਕਿ ਫਿਰ ਲੜਾਈ ਉਸ ਤੋਂ ਬਾਅਦ ਚੱਲੇਗੀ ਜੇ ਭਾਈ ਸਾਹਿਬ ਜੀ ਬਾਹਰ ਆਉਂਦੇ ਨੇ? ਕਿ ਬਗਾਵਤ ਤਾਂ ਨਹੀਂ?
ਨਹੀਂ, ਇਹ ਚੀਜ਼ ਹੈ ਕਿ ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇਕੱਠੇ ਛੱਡ ਦਿੱਤਾ ਜਾਵੇ।
ਜੇ ਇਕੱਲੇ ਭਾਈ ਸਾਹਿਬ ਆਉਂਦੇ ਕੀ ਬਗਾਵਤ ਤਾਂ ਨਹੀਂ ਹੋਏਗੀ?
ਅਤੇ ਇਕੱਲੇ ਨਹੀਂ, ਇਕੱਲੇ ਆਉਂਦੇ ਆ ਤੇ ਉਹ ਆ ਕੇ ਆਪਣੀ ਆਵਾਜ਼ ਪਾਰਲੀਮੈਂਟ 'ਚ ਜਿੱਥੇ ਵੀ ਕੋਈ ਅੰਦੋਲਨ ਖੜ੍ਹਾ ਕਰਨਾ ਪਏ ਤੇ ਉਹ ਸਾਡਾ ਫਰਜ਼ ਬਣਦਾ ਕਿ ਪੁਰਾਣੇ ਬੰਦੀ ਸਿੰਘਾਂ ਵਾਸਤੇ ਵੀ ਅਸੀਂ ਉਹਨਾਂ ਨੂੰ ਰਿਹਾ ਕਰਾਉਣ ਦਾ। ਇਹ ਤੇ ਮੇਰਾ ਖਿਆਲ ਹੈ ਮੇਨ ਜੋ ਸਰਕਾਰ ਨੇ ਆਪਣੇ ਤੌਰ 'ਤੇ, ਪਰ ਲੋਕਾਂ ਦੇ ਮਨਾਂ 'ਚ ਤਾਂ ਉਹਨਾਂ ਦਾ ਬੜਾ ਸਤਿਕਾਰ ਹੈ, ਸਰਕਾਰ ਨੇ ਆਪਣੇ ਆਪ ਨੂੰ ਦੋਸ਼ੀ, ਮੇਨ ਦੋਸ਼ੀ ਤੋਂ ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਛੱਡਦੀ ਤੇ ਦੂਜਿਆਂ ਨੂੰ ਆਟੋਮੈਟਿਕਲੀ ਛੱਡਣਾ ਚਾਹੀਦਾ, ਉਹਨਾਂ ਦਾ ਦੋਸ਼ ਤੇ ਉਹਨਾਂ ਤੋਂ ਘੱਟ ਹੀ ਹੈ ਨਾ।
ਹੂੰ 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 ਜੇ ਭਾਈ ਸਾਹਿਬ ਆ ਗਏ, ਬਾਕੀ ਦੇ ਨਾ ਆਏ, ਕੀ ਲੱਗਦਾ ਕਿ ਬਾਕੀ ਦੇ ਬਗਾਵਤ ਸ਼ੁਰੂ ਕਰ ਦੇਣਗੇ?
ਨਹੀਂ, ਬਗਾਵਤ ਵਾਲੀ ਇਹ ਤੇ ਇਹ ਚੀਜ਼ ਹੈ ਕਿ ਉਹ ਜੇ ਉਹ ਐਜੇ ਕੋਈ ਪਾਰਲੀਮੈਂਟ ਉਹਨਾਂ ਨੂੰ ਉੱਥੇ ਦਾਖਲ, ਉਹਨਾਂ ਨੂੰ ਜਾਣ ਵਾਸਤੇ ਕੋਈ ਇਜਾਜ਼ਤ ਮਿਲਦੀ ਹੈ, ਕੋਈ ਮਿਲਦੀ ਹੈ, ਤੇ ਉਹ ਮੇਰੇ ਖਿਆਲ ਹੈ ਕਿ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਕਿ ਸਾਰਿਆਂ ਨੂੰ, ਕਿਉਂਕਿ ਉਹਨਾਂ ਦਾ ਮੇਨ ਮਕਸਦ ਤੇ ਆਪਣੇ ਪੁਰਾਣੇ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਉਣਾ, ਇਹ ਜਿਹੜੇ ਨਵੇਂ ਆ ਇਹਨਾਂ ਨੂੰ ਵੀ ਅਸੀਂ ਤੇ ਦਿਨ ਰਾਤ ਇਹ ਉਹਨਾਂ ਵਾਸਤੇ ਸੋਚ ਰਹੇ ਹਾਂ ਕਿ ਇਹਨਾਂ ਨੂੰ ਜਲਦੀ ਜਲਦੀ ਸਰਕਾਰ ਫੈਸਲਾ ਲਵੇ ਕਿ ਸਾਰਿਆਂ ਨੂੰ ਛੱਡੇ।
ਹੂੰ ਹੂੰ ਹੂੰ
ਹੈਂ, ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਇੱਥੇ ਆ ਜਿੰਨੇ ਵੀ ਬੰਦੇ ਆ ਉਹਨਾਂ ਨੂੰ ਤੁਰੰਤ ਰਿਹਾ ਕਰੇ ਉਹਨਾਂ ਨੂੰ।
ਬਾਕੀ ਦੇ ਪਰਿਵਾਰ ਸੰਤੁਸ਼ਟ ਨੇ ਤੁਹਾਡੇ ਨਾਲ, ਚੱਲ ਰਹੇ ਨੇ ਤੁਹਾਡੇ ਨਾਲ, ਜਿਸ ਤਰੀਕੇ ਨਾਲ ਅਸੀਂ ਕਵਰੇਜ ਵੀ ਕੀਤਾ, ਹਾਲਾਂਕਿ ਤੁਹਾਡੇ ਨਾਲ ਹੀ ਨੇ, ਉਹ ਸੰਤੁਸ਼ਟ ਨੇ ਕਿ ਜੇ ਭਾਈ ਸਾਹਿਬ ਆਉਂਦੇ ਨੇ ਤਾਂ ਲੰਬੀ ਜਿਹੜੀ ਲੜਾਈ ਅਸੀਂ ਵਿੱਢਾਂਗੇ, ਕੋਰਟਾਂ ਦੇ ਵਿੱਚ ਜਾਵਾਂਗੇ ਕਿ ਸਾਡੇ ਜਿਹੜੇ ਨੇ ਸਿੰਘ ਉਹ ਬਾਹਰ ਕੱਢੇ ਜਾਣ?
ਨਹੀਂ, ਉਹ ਤੇ ਮੇਰਾ ਖਿਆਲ ਹੈ ਕਿ ਸਾਰੇ ਸੰਤੁਸ਼ਟ ਹੀ ਆ, ਬਾਕੀ ਕਿਸੇ ਵੇਲੇ ਕੋਈ ਹੋ ਵੀ ਸਕਦੀ ਕੋਈ ਉਨੀ ਇੱਕੀ ਕਿਸੇ ਨੂੰ, ਪਰ ਮੇਰਾ ਖਿਆਲ ਹੈ ਕਿ ਸਾਰੇ ਅਸੀਂ ਰਲ ਮਿਲ ਕੇ ਹੀ ਇਹ ਲੜਾਈ ਸਾਡੀ ਸਾਂਝੀ ਆ, ਕੌਮ ਦੀ ਲੜਾਈ ਆ, ਤੇ ਸਾਰੇ ਰਲ ਕੇ ਲੜਾਂਗੇ।
ਹੂੰ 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 ਹੂੰ
ਅਗਰ ਭਾਈ ਸਾਹਿਬ ਪਹਿਲਾਂ ਵੀ ਆ ਜਾਂਦੇ ਤਾਂ ਅਸੀਂ ਉਹਨਾਂ ਵਾਸਤੇ ਜੋ ਵੀ ਪਾਰਲੀਮੈਂਟ 'ਚ ਵੀ ਆਵਾਜ਼ ਉਠਾਉਣੀ ਪੈਂਦੀ ਆ ਜਾਂ ਇੱਥੇ ਵੀ ਕੋਈ ਜੋ ਵੀ ਕੁਛ ਕਰਨ ਦੀ ਲੋੜ ਪਊਗੀ ਤੇ ਕਾਨੂੰਨਨ ਤੌਰ 'ਤੇ ਵੀ ਜੋ ਕਰਨ ਦੀ ਲੋੜ ਪਊਗੀ ਸਭ ਕੁਛ ਕਰਾਂਗੇ।
ਅੱਛਾ, ਮੈਂ ਹੁਣ ਅਖੀਰਲੇ ਤੇ ਇੱਕ ਦੋ ਸਵਾਲ ਲਵਾਂਗਾ। ਸਿਕਿਉਰਿਟੀ ਕਹਿੰਦੇ ਮਿਲ ਜਾਂਦੀ ਹੈ, ਕਹਿੰਦੇ ਮੈਂਬਰ ਆਫ ਪਾਰਲੀਮੈਂਟ ਬਣੇ ਸਾਰਿਆਂ ਨੂੰ ਮਿਲੇ, ਕਿਸੇ ਨੂੰ Z+, ਕਿਸੇ ਨੂੰ Y+, ਕਿਸੇ ਨੂੰ ਪੰਜਾਬ ਸਰਕਾਰ ਨੇ ਦਿੱਤੀ ਹੋਣੀ ਹੈ ਨਾ।
ਤੇ ਤੁਸੀਂ ਸਿਕਿਉਰਿਟੀ ਨਹੀਂ ਲੈ ਕੇ ਆਏ ਨਾਲ, ਤੁਸੀਂ ਇਕੱਲੇ ਤੁਰੇ ਫਿਰਦੇ ਹੋ।
ਨਹੀਂ ਜੀ, ਅਸੀਂ ਨਾ ਤੇ ਅਸੀਂ ਪਰ ਕੋਈ ਮੈਂਬਰ ਬਣਨਾ ਚਾਹੁੰਦੇ ਹਾਂ ਜਾਂ ਸਾਨੂੰ ਕੋਈ ਕਿਸੇ ਇਹੋ ਜਿਹੀ ਵਡਿਆਈ ਦੀ ਲੋੜ ਆ। ਅਸੀਂ ਤੇ ਹਮੇਸ਼ਾ ਸੰਗਤਾਂ ਦੀ ਚਰਨ ਧੂੜ ਬਣ ਕੇ ਰਹਿਣਾ ਚਾਹੁੰਦੇ ਹਾਂ। ਅਸੀਂ ਉਹਨਾਂ ਦੀ ਸੇਵਾ 'ਚ ਰਹਿੰਦੇ ਹਾਂ। ਸਾਨੂੰ ਗੁਰੂ ਮਹਾਰਾਜ ਦਾ ਓਟ ਆਸਰਾ ਤੇ ਉਹਦੀ ਸਿਕਿਉਰਿਟੀ ਤੇ ਸਾਨੂੰ ਪੂਰਨ ਭਰੋਸਾ ਵਾ। ਤੇ ਬਾਕੀ ਚਲੋ ਕੋਈ ਨਹੀਂ, ਜੋ ਇਹੋ ਜਿਹੀਆਂ ਚੀਜ਼ਾਂ 'ਚ ਅਸੀਂ ਤੇ ਵਿਸ਼ਵਾਸ ਨਹੀਂ ਰੱਖਦੇ ਵੀ ਜਾਂ ਕੋਈ ਵਿਖਾਵੇ ਲਈ ਜਾਂ ਕੋਈ ਉੱਦਾਂ ਵੀ। ਮੇਰਾ ਖਿਆਲ ਹੈ ਕਿ ਉਹ 'ਤੇ ਭਰੋਸੇ 'ਤੇ ਜ਼ਿੰਦਗੀ ਬਹੁਤ ਵਧੀਆ ਬਸਰ ਹੋ ਰਹੀ ਆ। ਤੇ ਬਾਕੀ ਅਸੀਂ ਉਹਦੇ ਅਗਾੜੀ ਅਰਦਾਸ ਕਰਦੇ ਹਾਂ ਤੇ ਵੀ ਸਾਡੇ ਪੰਜਾਬ 'ਚ ਕਿਸੇ ਨੂੰ ਵੀ ਸਿਕਿਉਰਿਟੀ ਦੀ ਨਾ ਲੋੜ ਪਵੇ, ਸਾਡਾ ਸਮਾਜ ਹੀ ਇੱਦਾਂ ਦਾ ਹੋ ਜਾਏ ਕਿ ਸਾਨੂੰ ਹਰੇਕ ਬੰਦਾ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਡਰ ਭੈ ਤੋਂ ਮੁਕਤ ਹੋ ਕੇ ਆਪਣੀ ਜ਼ਿੰਦਗੀ ਜੀਵੇ।
ਜੀ ਬਿਲਕੁਲ, ਬਹੁਤ ਸ਼ੁਕਰੀਆ ਸਮਾਂ ਦਿੱਤਾ ਤੁਸੀਂ ਤੇ ਬਹੁਤ ਚੰਗਾ ਲੱਗਿਆ, ਜਿਹੜੀਆਂ ਗੱਲਾਂ ਜਿਹੜੀਆਂ ਨੇ ਲੋਕਾਂ ਤੱਕ ਪਹੁੰਚਣਗੀਆਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ Khalsa
ਵਾਹਿਗੁਰੂ ਜੀ ਕੀ ਫਤਿਹ।